ਮਿੱਤਰੋ, ਜੇਕਰ ਤੁਹਾਡੇ ਘਰੇ Kinnu ਸੰਤਰਿਆਂ ਦੇ ਬੂਟੇ ਲੱਗੇ ਹੋਏ ਆ ਤੇ ਤੁਸੀਂ ਚਾਹੁੰਦੇ ਹੋ ਕਿ ਉਹਦੇ ਉੱਪਰ ਵੱਧ ਤੋਂ ਵੱਧ ਫਲ ਆਵੇ, ਫੁੱਲ ਫੁੱਲ ਨਾਲ ਭਰ ਜੇ ਤੇ ਡਿੱਗੇ ਵੀ ਨਾ, ਫੁੱਲ ਉਹਦੇ ਝੜੇ ਵੀ ਨਾ, ਤਾਂ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਲਈ ਆ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਫਾਰਮੂਲਾ ਦੱਸਣ ਜਾ ਰਿਹਾ ਨਾ ਕਿ ਤੁਹਾਡਾ ਕਿੰਨੂਆਂ ਦਾ ਬੂਟਾ ਫੁੱਲਾਂ ਨਾਲ ਭਰ ਜਾਊਗਾ ਤੇ ਇਹ ਫੁੱਲ ਫਲ ਦੇ ਵਿੱਚ ਵੀ ਬਦਲਣਗੇ, ਸੰਤਰੇ ਵੀ ਵੱਡੇ ਵੱਡੇ ਲੱਗਣਗੇ, Kinnu ਵੀ ਵੱਡੇ ਵੱਡੇ ਲੱਗਣਗੇ ਤੇ ਇੱਕ ਵੀ ਫੁੱਲ ਡਿੱਗੂਗਾ ਨਹੀਂ। ਇਹ ਫਾਰਮੂਲਾ ਕੀ ਆ, ਆਓ ਜਾਣਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ ਕਿ ਆਪਾਂ ਆਪਣੇ ਕਿੰਨੂਆਂ ਦੇ ਬੂਟਿਆਂ ਦੇ ਥੱਲੇ ਆਪਾਂ ਜਿਹੜੀ ਗਲੀ ਸੜੀ ਰੂੜੀ ਦੀ ਖਾਦ ਹੁੰਦੀ ਹੈ ਉਹ ਜ਼ਰੂਰ ਪਾਉਣੀ ਹੈ, ਚੰਗੀ ਤਰ੍ਹਾਂ ਮਿੱਟੀ ਦੇ ਵਿੱਚ ਮਿਕਸ ਕਰਕੇ ਪਾਉਣੀ ਹੈ। ਤੇ ਦੂਜਾ ਆਪਾਂ ਪਾਉਣੀ ਆ ਗੜੋਇਆਂ ਦੀ ਖਾਦ। ਇਸ ਤੋਂ ਇਲਾਵਾ ਹੋਰ ਆਪਾਂ ਕੁਝ ਵੀ ਨਹੀਂ ਪਾਉਣਾਗਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਯਾਰ ਮੈਂ ਆਹ ਆਪਣੇ ਕਿੰਨੂਆਂ ਦੇ ਬੂਟਿਆਂ ਤੇ ਕਿਹੜੀ ਸਪਰੇਅ ਕਰੀ ਜਾਂਦਾ। ਤਾਂ ਦੋਸਤੋ, ਜਦੋਂ ਫੁੱਲ ਆ ਜਾਣ ਤਾਂ ਫੁੱਲਾਂ ਦੀ ਸੰਖਿਆ ਵਧਾਉਣ ਲਈ, ਫਲ ਫੁੱਲ ਡਿੱਗੇ ਨਾ, ਝੜੇ ਨਾ, ਆਪਣੇ ਕਿੰਨੂਆਂ ਦੇ ਬੂਟੇ ਨੂੰ ਤਾਕਤ ਦੇਣ ਲਈ ਮੈਂ ਇੱਕ ਐਨ ਪੀ ਕੇ ਦੀ ਸਪਰੇਅ ਕਰ ਰਿਹਾ। ਤੁਸੀਂ ਕਿਹੜਾ ਐਨ ਪੀ ਕੇ ਲੈਣਾ, ਕੋਈ ਮਰਜ਼ੀ ਲੈ ਲਓ, ਜਿਵੇਂ ਕਿ ਜ਼ੀਰੋ ਬਵੰਜਾ ਚੌਂਤੀ ਆਉਂਦਾ, ਇਹ ਆਪਾਂ ਇੱਕ ਲੀਟਰ ਮਗਰ ਦਸ ਗ੍ਰਾਮ ਪਾਉਣਾ ਗਾ ਤੇ ਉਸ ਦੀ ਸਪਰੇਅ ਕਰ ਦੇਣੀ ਆ। ਜੇਕਰ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਲੈ ਰਹੇ ਹੋ ਤੇ ਇਸ ਦੇ ਵਿੱਚ ਤੇਰਾਂ ਪਰਸੈਂਟ ਨਾਈਟ੍ਰੋਜਨ ਤੇ ਪੰਤਾਲੀ ਪਰਸੈਂਟ ਪੋਟਾਸ਼ ਹੁੰਦੀ ਹੈ, ਇਹ ਆਪਾਂ ਵੀਹ ਗ੍ਰਾਮ ਪ੍ਰਤੀ ਲੀਟਰ ਲੈ ਸਕਦੇ ਹਾਂ। ਇਸ ਤੋਂ ਇਲਾਵਾ ਮਾਰਕੀਟ ਦੇ ਵਿੱਚ ਬਹੁਤ ਸਾਰੇ ਐਨ ਪੀ ਕੇ ਆਉਂਦੇ, ਜਿਵੇਂ ਅੱਠ ਸੋਲਾਂ ਉਨਤਾਲੀ ਆਉਂਦਾ, ਇਸ ਦਾ ਹੀ ਬਹੁਤ ਵਧੀਆ ਰਿਜ਼ਲਟ ਆ। ਤਾਂ ਕੁੱਲ ਮਿਲਾ ਕੇ ਦੋਸਤੋ, ਆਪਾਂ ਜੋ ਵੀ ਐਨ ਪੀ ਕੇ ਲੈਣਾ, ਇੱਕ ਲੀਟਰ ਮਗਰ ਪੰਜ ਤੋਂ ਦਸ ਗ੍ਰਾਮ ਡੋਜ਼ ਹੁੰਦੀ ਆ ਉਹਦੀ, ਤੇ ਉਹ ਆਪਾਂ ਲੈਣੀ ਹੀ ਲੈਣੀ ਆ। ਤਾਂ ਦੋਸਤੋ, ਇਸ ਦੀ ਆਪਾਂ ਹੁਣ ਸਪਰੇਅ ਕਰਨੀ ਆ ਜਦੋਂ ਫੁੱਲ ਆਉਣ ਲੱਗ ਜਾਣ। ਇਹਨੇ ਕੀ ਕਰਨਾ, ਇਹਦੇ ਵਿੱਚ ਇੱਕ ਤਾਂ ਪੋਟਾਸ਼ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਦੂਜਾ ਇਹਨਾਂ ਦੇ ਵਿੱਚ ਫਾਸਫੋਰਸ ਵੀ ਕਈ ਐਨ ਪੀ ਕੇ ਦੇ ਵਿੱਚ ਹੁੰਦੀ ਹੈ, ਤੇ ਤੀਜਾ ਨਾਈਟ੍ਰੋਜਨ। ਇਹ ਕੀ ਕਰਨਗੇ, ਆਪਣੇ ਬੂਟੇ ਦੇ ਵਿੱਚ ਫਲ ਫੁੱਲ ਦੀ ਸੰਖਿਆ ਵਧਾਉਣਗੇ। ਜੇਕਰ ਪੋਟਾਸ਼ ਦੀ ਕਮੀ ਕਰਕੇ ਕੋਈ ਫਲ ਥੱਲੇ ਡਿੱਗਦਾ ਤਾਂ ਉਸ ਨੂੰ ਡਿੱਗਣ ਤੋਂ ਬਚਾਉਣਗੇ। ਤੇ ਇਸ ਤੋਂ ਇਲਾਵਾ ਦੋਸਤੋ, ਜਿਹੜੀ ਪੋਟਾਸ਼ ਆ ਇਹ ਬਿਮਾਰੀਆਂ ਦੇ ਲੜਨ ਦੀ ਸ਼ਕਤੀ ਵੀ ਪ੍ਰਦਾਨ ਕਰਦੀ ਆ ਤੇ ਫਲ ਦਾ ਸਾਈਜ਼ ਵੀ ਵਧਾਉਂਦੀ ਆ। ਸਾ ਜਿਹੜਾ ਫਲ ਹੋਊਗਾ ਮੋਟਾ ਹੋਊਗਾ ਤੇ ਵੇਖਣ ਦੇ ਵਿੱਚ ਵਧੀਆ ਹੋਊਗਾ, ਕੁਆਲਿਟੀ ਵੀ ਵਧੀਆ ਬਣਾਉਂਦੀ ਆ। ਤਾਂ ਇਸ ਸਮੇਂ ਪੋਟਾਸ਼ ਦਾ ਬਹੁਤ ਹੀ ਜ਼ਿਆਦਾ ਵੱਡਾ ਰੋਲ ਆ। ਤੇ ਜੇਕਰ ਤੁਸੀਂ ਜ਼ਿਆਦਾ ਵਧੀਆ ਰਿਜ਼ਲਟ ਲੈਣਾ ਤਾਂ ਕੋਸ਼ਿਸ਼ ਕਰੋ ਹਫ਼ਤੇ ਅੱਠ ਦਿਨਾਂ ਬਾਅਦ ਇਸ ਦੀਆਂ ਤਿੰਨ ਜਾਂ ਚਾਰ ਸਪਰੇਹਾਂ ਤਾਂ ਆਪਣੇ ਕਿੰਨੂਆਂ ਜਾਂ ਸੰਤਰੇ ਦੇ ਬੂਟਿਆਂ ਤੇ ਹੋ ਜਾਣ। ਇਸ ਤੋਂ ਇਲਾਵਾ ਦੋਸਤੋ, ਜਦੋਂ ਫੁੱਲ ਲੱਗਣ ਲੱਗ ਜਾਣ ਤਾਂ ਤੁਸੀਂ ਆਪਣੇ ਬੂਟੇ ਨੂੰ ਪਾਣੀ ਨਾ ਲਗਾਓ, ਪਾਣੀ ਦੀ ਮਾਤਰਾ ਘਟਾ ਦਿਓ। ਜਦੋਂ ਥੋੜ੍ਹਾ ਜਿਹਾ ਫਲ ਬਣ ਜਾਵੇ ਉਦੋਂ ਹਲਕਾ ਜਿਹਾ ਪਾਣੀ ਲੈਣਾ, ਕਿਉਂਕਿ ਜੇਕਰ ਤੁਸੀਂ ਜ਼ਿਆਦਾ ਪਾਣੀ ਦੇ ਜਾਓਗੇ ਆਪਣੇ ਬੂਟੇ ਨੂੰ ਤਾਂ ਇਸਦੇ ਫਲ ਡਿੱਗਣਗੇ ਡਿੱਗਣਗੇ, ਇਸ ਨੂੰ ਕੋਈ ਰੋਕ ਨਹੀਂ ਸਕਦਾ। ਇਸ ਲਈ ਦੋਸਤੋ, ਹਜੇ ਬਹੁਤਾ ਪਾਣੀ ਨਾ ਦਿਓ, ਰੋਕੋ, ਹਲਕਾ ਜਿਹਾ ਪਾਣੀ ਦਿਓ ਜਦੋਂ ਫਰੂਟ ਥੋੜ੍ਹਾ ਜਿਹਾ ਬਣ ਜੇ ਉਸ ਟਾਈਮ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ। ਚੰਗੀ ਲੱਗੇ ਜਾਣਕਾਰੀ ਤਾਂ ਦੱਬ ਕੇ ਸ਼ੇਅਰ ਕਰ ਦਿਆ ਕਰੋ। ਧੰਨਵਾਦ ਦੋਸਤੋ।